ਦੇਖ।
ਇਹ ਦੇਖੋ, ਹੁਣ ਉਹ ਬੱਸ ਆਈ।
ਬਾਹਰ ਦਾ ਨੰਬਰ ਦੇਖਾ, ਉਹ ਤਾਂ ਹੁਣ ਇੱਥੇ ਚੱਲ ਮੌਕੇ।
ਨਹੀਂ, ਬਾਹਰ
ਨਹੀਂ, ਤੂੰ ਪਹਿਲੇ ਬੋਲਿਆ ਇਹ ਗੱਲ, ਕਰ ਲੋ ਜੋ ਕਰਨਾ।
ਉਹ ਨਹੀਂ ਨਹੀਂ ਨਹੀਂ।
ਬੋਲੀ ਇਹ ਗੱਲ ਤਾਂ ਬੋਲੀ।
ਨਹੀਂ ਬੋਲਿਆ, ਕਹਿੰਦੇ ਪੁਲਿਸ ਕੰਪਲੇਂਟ ਮਿਲੇ ਕਰ ਦਿਓ, ਕੋਈ ਗੱਲ
ਹਾਂ। ਤੂੰ ਡਰਾਈਵਰ ਬੰਦਿਆਂ ਵਾਂਗੂ ਬੰਦਿਆਂ ਵਾਲੀ ਗੱਲ ਕਰ। ਜਿਹੜੀ ਗੱਲ ਤਾਂ ਪਹਿਲਾਂ ਬੋਲੀ ਹੈ ਨਾ, ਤੂੰ ਉਹਨੂੰ ਕਹਿ ਰਿਹਾ।
ਅਠਾਰਾਂ ਵੀਹ ਸਾਲ।
ਓ ਯਾਰ, ਤੈਨੂੰ ਚਾਹੇ ਪੱਚੀ ਹੋ ਗਏ, ਤੀਹ ਹੋ ਗਏ।
ਹੋ ਗਏ ਤੀਹ ਸਾਲ।
ਚਲੋ ਯਾਰ, ਜੇ ਰੋਕ ਤੁਸੀਂ ਮੰਨ ਲਓ ਇਹ ਤਾਂ ਗੱਡੀ ਹੈ।
ਯਾਰ ਭਾਜੀ, ਆਹੀ ਕੰਟਰੋਲ, ਤੁਸੀਂ ਬੜੀ ਗੱਡੀ ਚਲਾਉਂਦੇ ਹੋ, ਤੁਸੀਂ ਇੱਕ ਗੱਲ ਦੱਸੋ, ਕੋਈ ਤੁਸੀਂ ਆਪ ਚਾਹੋਗੇ ਕਿ ਕਿਸੇ ਗੱਡੀ ਨਾਲ ਟੱਚ ਹੋ ਜੂਗੀ?
ਸਵੇਰੇ ਸਵੇਰੇ ਮੁੱਖ ਮਾਰਗ ਤੇ ਪੈ ਗਿਆ ਪੰਗਾ। ਨੰਗਲ ਮੁੱਖ ਮਾਰਗ ਰੇਲਵੇ ਰੋਡ ਦੇ ਕੋਲ ਬਣਾਏ ਗਏ ਸਪੀਡ ਬ੍ਰੇਕਰਾਂ ਤੇ ਉਸ ਵੇਲੇ ਰੌਲਾ ਪੈ ਗਿਆ, ਜਦੋਂ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੀ ਬਰੀਜਾ ਕਾਰ ਦੇ ਪਿੱਛੇ ਇੱਕ ਪਾਣੀ ਦਾ ਭਰਿਆ ਟਰੱਕ ਟਕਰਾ ਗਿਆ। ਮਿਲੀ ਜਾਣਕਾਰੀ ਮੁਤਾਬਕ ਬਰੀਜਾ ਸਵਾਰ ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਸ਼ਹਿਰ ਵੱਲ ਨੂੰ ਜਾ ਰਹੇ ਸੀ ਤੇ ਪਾਣੀ ਦਾ ਭਰਿਆ ਟਰੱਕ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਿਹਾ ਸੀ। ਜਦੋਂ ਬਰੀਜਾ ਕਾਰ ਨੰਗਲ ਮੁੱਖ ਮਾਰਗ ਤੇ ਬਣੇ ਸਪੀਡ ਬ੍ਰੇਕਰਾਂ ਤੇ ਪਹੁੰਚੀ ਤਾਂ ਉਸ ਵੱਲੋਂ ਘੱਟ ਕੀਤੀ ਗਈ ਰਫ਼ਤਾਰ ਦੇ ਕਾਰਨ ਪਿੱਛੋਂ ਆ ਰਿਹਾ ਟਰੱਕ ਉਸ ਵਿੱਚ ਜਾ ਟਕਰਾਇਆ, ਜਿਸ ਨਾਲ ਕਾਰ ਦਾ ਕਾਫੀ ਨੁਕਸਾਨ ਹੋ ਗਿਆ ਤੇ ਇਸ ਨੂੰ ਲੈ ਕੇ ਉਨ੍ਹਾਂ ਵਿੱਚ ਵਿਵਾਦ ਹੋ ਗਿਆ। ਹਾਲਾਂਕਿ ਮਿਲੀ ਜਾਣਕਾਰੀ ਮੁਤਾਬਕ ਦੋਨੋਂ ਪਾਰਟੀਆਂ ਵਿੱਚ ਆਪਸੀ ਸਹਿਮਤੀ ਬਣ ਗਈ। ਪਰ ਹਾਦਸਾ ਵੱਡਾ ਵੀ ਹੋ ਸਕਦਾ ਸੀ, ਕਿਉਂਕਿ ਮਾਰਗ ਉੱਪਰ ਕਾਫੀ ਟ੍ਰੈਫਿਕ ਰਹਿੰਦਾ ਹੈ। P B prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
मैं ब्रेकर के पास आ गया, हल्का सा मैंने ब्रेक मार दिया अपना गाड़ी को, तो लास्ट ये देखो, ब्रेकर पॉइंट देखो आप वहाँ पे, ये लास्ट जो ब्रेकर क्रॉस करते करते पीछे से ट्रक अचानक आई और दे दिया मुझे, डिक्की को दे दिया।
किसी को चोट तो नहीं लगी?
चोट अ, कुछ नहीं है, नॉर्मल है।
कहाँ जा रहे थे आप? कहाँ से कहाँ जा रहे थे?
शिमला की तरफ।
हैं?
शिमला।
कहाँ जा रहे थे?
शिमला जा रहे थे।
कहाँ से?
हम आ रहे थे तरसू से, शिमला जा रहे थे।
ਜੀ, ਮੈਂ ਚੱਲਿਆ ਅਨੰਦਪੁਰ ਸਾਹਿਬ।
क्या ਹੋਇਆ, ਕਿੱਦਾਂ ਹੋਇਆ ਐਕਸੀਡੈਂਟ, ਕਿੱਥੇ ਹੋਇਆ?
ਬਾਈ, ਇਹਨਾਂ ਨੇ ਵਿੱਚ ਬ੍ਰੇਕ ਮਾਰਤੀ ਸਪੀਡ ਬ੍ਰੇਕਰ ਤੇ, ਗੱਡੀ ਖੜੀ ਹੋ ਗਈ, ਪਿੱਛੇ ਦੇ ਨਾਲ ਸੀ ਇਹਨਾਂ ਦੇ, ਕਰਦੇ ਕਰਾਂਦੇ ਨੂੰ ਨਾਲ ਟੱਚ ਹੋ ਗਈ ਇਹਨਾਂ ਦੇ।
देखो सर, पॉइंट देखो, ब्रेक कहाँ मारा है, शीशी कहाँ टूटा वो भी देखो आप, मौके भी देखो, लास्ट लास्ट जगह में आके गाड़ी ने ब्रेक।
ਸਪੀਡ ਬ੍ਰੇਕਰ ਨੂੰ ਪੁੱਛੀ ਜਾਂਦੇ ਕਾਹਦੇ ਵਾਸਤੇ?
ਉਹ ਚੱਲ ਕੋਈ ਨਹੀਂ, ਛੱਡੋ।
ਹਾਂ।
ਇਹ ਨਾ ਇਹ ਗੱਡੀ ਇਧਰੋਂ ਆ ਰਹੀ ਸੀ, ਆਂਦੇ ਆਂਦੇ ਇਹਨਾਂ ਨੇ ਮੰਨ ਲਓ ਮਗਰੋਂ ਟਰੱਕ ਆਇਆ ਸਪੀਡ 'ਚ, ਬ੍ਰੇਕਰ ਤੇ ਪੂਰੇ ਬ੍ਰੇਕਰ ਕ੍ਰਾਸ ਹੋ ਗਈ ਗੱਡੀ। ਇਹਨਾਂ ਨੇ ਸਲੋ ਵੀ ਕੀਤੀ ਜੀ ਬ੍ਰੇਕਰ ਤੇ, ਮੰਨ ਲਓ ਗੱਡੀ ਹੌਲੀ ਹੋਈ, ਉਹ ਮਗਰ ਤੇ ਟਰੱਕ ਇੰਨੀ ਸਪੀਡ ਤੇ ਆਈ ਨੇ, ਮਗਰੋਂ ਹਿੱਟ ਕੀਤਾ। ਗੱਡੀ ਦਾ ਤੁਹਾਡੇ ਸਾਹਮਣੇ ਗੱਡੀ ਦਾ ਨੁਕਸਾਨ ਦੇਖ ਲਓ।